ਘਰ ਜਾ ਕੇ ਪਤਾ ਨਹੀਂ ਮਨ 'ਚ ਕਿਉਂ ਖਿੱਚ ਪੈਦਾ ਹੋਈ ਗੁਰਮੁਖ ਵਾਸਤੇ, ਉਹ ਤੁਰ ਪਿਆ। ਉਹ ਤੁਰ ਪਿਆ ਤੇ ਆ ਕੇ ਉਡੀਕਣ ਲੱਗ ਪਿਆ ਤੇ
ਗੁਰਮੁਖ ਨੂੰ ਉਡੀਕਣ ਲੱਗ ਪਿਆ ਮਨਮੁਖ।
ਮਨਮੁਖ। ਉਹ ਧਰਤੀ ਖੋਦਣ, ਆਦਤ ਆ ਨਾ ਕੋਈ ਨਾ ਕੋਈ ਕਰੀ ਜਾਣਾ। ਉਹਨੇ ਤੇ ਧਰਤੀ ਖੋਦੀ ਤੇ ਥੱਲੇ ਇੱਕ ਘੜੇ ਦੀ ਚੱਪਣੀ ਦਿਸੀ। ਅੱਛਾ। ਉਹਨੇ ਚੱਪਣੀ ਲਾਹੀ ਤੇ ਸਾਰੀਆਂ ਮੋਹਰਾਂ ਸੋਨੇ ਦੀਆਂ ਕੋਲੇ ਹੋਈਆਂ ਸੜ ਕੇ, ਇੱਕ ਵਿੱਚ ਮੋਹਰ ਸਾਬਤ ਸੋਨੇ ਦੀ। ਉਹਨੇ ਫੜ ਲਈ। ਇੰਨੇ ਚੋਂ ਗੁਰਮੁਖ ਆ ਗਿਆ, ਉਹ ਲੰਘਾਉਂਦਾ ਆਉਣ ਡਿਆ ਸੀ। ਗੁਰਮੁਖੋ, ਕੀ ਹੋਇਆ? ਕਹਿੰਦੇ ਕੰਡਾ ਵੱਜ ਗਿਆ। ਕਹਿੰਦਾ ਹੋਰ ਜਾਇਆ ਕਰ ਗੁਰਦੁਆਰੇ ਫਿਰ, ਕੀ ਮਿਲਿਆ ਤੈਨੂੰ? ਆ ਵੇਖ ਲਾ, ਮੈਂ ਵੇਸ਼ਵਾ ਦੇ ਘਰ ਜਾਨਾ, ਮੈਨੂੰ ਭਾਵੇਂ ਇੱਕੋ ਮੋਹਰ ਮਿਲੀ ਆ, ਘੜਾ ਭਰਿਆ ਸੀ, ਪਰ ਮੋਹਰ ਇੱਕ ਮਿਲੀ, ਤੈਨੂੰ ਕੀ ਮਿਲਿਆ? ਉਹ ਆਂਹਦਾ ਫਿਰ ਫੈਸਲੇ ਦੀ ਘੜੀ ਆ ਗਈ, ਚੱਲ ਮੇਰਾ ਫੈਸਲਾ ਹੋ ਹੀ ਜਾਊ। ਜਾ ਕੇ ਦੋਵਾਂ ਨੇ ਪ੍ਰਸ਼ਨ ਕੀਤਾ। ਇਹ ਜਿਹੜੇ ਪ੍ਰਕਰਨ ਆ, ਇਹ ਜਨਮ ਸਾਖੀ ਵਿੱਚ ਆਉਂਦਾ, ਪੁਰਾਤਨ ਵਿੱਚ ਗੁਰੂ ਨਾਨਕ ਸਾਹਿਬ ਦੀ। ਉਹਨਾਂ ਨੇ ਫਿਰ ਆਖਿਆ ਵੀ ਗੁਰੂ ਕੋਲ ਚਲੇ ਗਏ। ਉਹ ਰਾਹ ਚ ਆਂਹਦਾ, ਤੇਰਾ ਗੁਰੂ ਕੀ ਦੇਊਗਾ, ਇਹ ਤੇ ਮੂਰਖ ਵੀ ਜਾਣਦਾ, ਜਿੱਧਰ ਲਾਭ ਹੋਵੇ ਉੱਧਰ ਜਾਣਾ ਚਾਹੀਦਾ। ਤੇ ਗੁਰੂ ਨਾਨਕ ਸਾਹਿਬ ਨੇ ਦੋਵਾਂ ਦਾ ਸ਼ੰਕਾ ਦੂਰ ਕਰਤਾ। ਉਹਨੂੰ ਕਿਹਾ ਵੀ ਇਹ ਘੜਾ ਸਾਰਾ ਸੋਨੇ ਦੀਆਂ ਮੋਹਰਾਂ ਦਾ ਭਰਿਆ, ਮਿਲਣਾ ਵੀ ਤੈਨੂੰ ਹੀ। ਤੇਰੇ ਇੰਨੇ ਕਾਲੇ ਕਰਮ ਆ, ਉਹਨਾਂ ਨੇ ਸੁਆਹ ਕਰਤੀਆਂ ਮੋਹਰਾਂ। ਇੱਕ ਮੋਹਰ ਤੇਰੇ ਲਈ ਪ੍ਰਮਾਣ ਆ ਵੀ ਇਹ ਘੜਾ ਮੋਹਰਾਂ ਦਾ ਭਰਿਆ ਤੈਨੂੰ ਮਿਲਣਾ ਸੀ, ਪਰ ਤੇਰੇ ਕਾਲੇ ਕਰਮਾਂ ਨੇ ਸੁਆਹ ਕਰਕੇ ਰੱਖ ਦਿੱਤੇ। ਕਹਿੰਦਾ, ਮਹਾਰਾਜ ਦੱਸੋ ਮੈਂ ਸੋਨਾ ਬਣਾਵਾਂ? ਮਹਾਰਾਜ ਕਹਿੰਦਾ, ਅਜੇ ਨਹੀਂ, ਇਹ ਤੇ ਦ੍ਰਿਸ਼ਟੀ ਏਡੀ ਮਾੜੀ ਆ, ਤੂੰ ਤੇ ਦੁਸ਼ਾਲਾ ਵੇਖ ਕੇ ਖੱਫਣ ਬਣ ਜਾਣਾ। ਪਹਿਲਾਂ ਵੀ ਦ੍ਰਿਸ਼ਟੀ ਸੂਤਰ ਕਰ। ਗੁਰਮੁਖ ਨੂੰ ਵੀ ਕਿਹਾ ਵੀ ਤੇਰੇ ਮਨ 'ਚ ਵੀ ਗਿਲਾ ਹੋਊਗਾ। ਉਹ ਕਹਿੰਦੇ ਵੀ ਤੂੰ ਇੰਨੇ ਇਹ ਜਿਹੜੇ ਰਸਤੇ ਚੱਲ ਰਿਹਾ, ਤੂੰ ਚੱਲ ਹਟਿਆ, ਜੇ ਚੱਲਦਾ ਰਹਿੰਦਾ ਤੂੰ ਅੱਜ ਫਾਂਸੀ ਚੜ੍ਹਨਾ ਸੀ, ਸੂਲੀ ਤੇ ਚੜ੍ਹਨਾ ਸੀ। ਤੇਰੇ ਵਾਸਤੇ ਕੰਡਾ ਪ੍ਰਮਾਣ ਹੈ ਵੀ ਕੰਡਾ ਵੱਜ ਕੇ ਤੇਰਾ ਸਰ ਗਿਆ। ਇਸ ਕਰਕੇ ਗੁਰਮੁਖ ਤੇ ਮਨਮੁਖ ਦਾ ਰਾਹ ਵੱਖਰਾ ਵੱਖਰਾ ਵਾ।